ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਸਿਆਣੇ ਅਕਸਰ ਕਿਹਾ ਕਰਦੇ ਸਨ ਕਿ ਇਸ਼ਕ ਅੰਨਾ ਹੁੰਦਾ ਹੈ ਔਰ ਇਹ ਹੱਸਦੇ ਵਸਦੇ ਜਿਹੜੇ ਘਰ ਨੇ ਉਹ ਤਬਾਹ ਕਰ ਦਿੰਦਾ ਹੈ। ਸੋ ਅਜਿਹਾ ਮਾਮਲਾ Ludhiana ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਨੇ ਆਪਣਾ ਹੱਸਦਾ ਵਸਦਾ ਪਰਿਵਾਰ ਆਪਣੇ ਪ੍ਰੇਮੀ ਪਿੱਛੇ ਲੱਗ ਕੇ ਤਬਾਹ ਕਰ ਲਿਆ। ਸੋ 11 ਸਾਲ ਦਾ ਬੱਚਾ, ਉਸ ਦੀ ਵੀ ਫਿਕਰ ਨਹੀਂ ਕੀਤੀ। 12 ਸਾਲ ਪਹਿਲਾਂ ਲੁਧਿਆਣੇ ਦੇ ਹੀ ਸੰਦੀਪ ਨਾਮਕ ਇੱਕ ਸ਼ਖਸ ਦੇ ਨਾਲ ਉਸ ਦਾ ਵਿਆਹ ਹੁੰਦਾ ਹੈ। ਵਿਆਹ ਸਿਰੇ ਸਹੀ ਤਰੀਕੇ ਨਾਲ ਨਹੀਂ ਚੜ੍ਹਦਾ, ਆਪਸ ਦੇ ਵਿੱਚ ਝਗੜਾ ਅਕਸਰ ਵੇਖਿਆ ਜਾਂਦਾ ਸੀ। ਸੋ ਹੁਣ ਇਸ ਨੇ ਬਿਨਾਂ ਕਿਸੇ ਤਲਾਕ ਆਪਣੇ ਪ੍ਰੇਮੀ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ। ਪੁਲਿਸ ਨੇ ਇਸ ਮਹਿਲਾ ਨੂੰ, ਜਿਸ ਦਾ ਨਾਮ ਜਸਪ੍ਰੀਤ ਕੌਰ ਦੱਸਿਆ ਜਾ ਰਿਹਾ, ਉਸ ਨੂੰ ਕਾਬੂ ਕਰ ਲਿਆ। ਉਸ ਦੇ ਪਤੀ ਨੇ ਇਲਜ਼ਾਮ ਲਗਾਏ ਨੇ ਕਿ ਘਰ ਤੋਂ 2 ਲੱਖ ਰੁਪਏ ਕੈਸ਼ ਔਰ ਜੁਐਲਰੀ ਲੈ ਕੇ ਇਹ ਆਪਣੇ ਪ੍ਰੇਮੀ, ਜਿਸ ਦਾ ਨਾਮ ਮਨੀ ਦੱਸਿਆ ਜਾ ਰਿਹਾ, ਉਸ ਦੇ ਨਾਲ ਭੱਜ ਜਾਂਦੀ ਹੈ ਔਰ ਹੋਟਲ ਵਿੱਚ ਰਹਿ ਕੇ ਵਿਆਹ ਕਰਵਾ ਲੈਂਦੀ ਹੈ। ਸੋ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਔਰ ਜਿੱਥੇ ਜਸਪ੍ਰੀਤ ਨੂੰ ਗ੍ਰਿਫਤਾਰ ਕੀਤਾ, ਉਸ ਦੇ ਨਾਲ ਨਾਲ ਉਸ ਦੇ ਪ੍ਰੇਮੀ ਮਨੀ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਉਸ ਦਾ ਪ੍ਰੇਮੀ ਮਨੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਸੋ ਇੱਕ ਹੱਸਦਾ ਵਸਦਾ ਪਰਿਵਾਰ ਇਸ਼ਕ ਦੇ ਵਿੱਚ ਅੰਨੇ ਹੋ ਕੇ ਇਸ ਲੜਕੀ ਜਸਪ੍ਰੀਤ ਨੇ ਤਬਾਹ ਕਰ ਲਿਆ। ਸੋ ਜੋ ਪੱਤਰਕਾਰਾਂ ਨੂੰ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੀ ਗਈ, ਆਓ ਆਪਾਂ ਉਸ ਜਾਣਕਾਰੀ ਨੂੰ ਸੁਣ ਲੈਂਦੇ ਹਾਂ।
ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਅਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ, ਅਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ 'ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਅਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ।
ਇਹ ਕਿੱਦਾਂ ਹੋਇਆ, ਕਿੱਦਾਂ ਭਾਜੀ? ਤੁਹਾਨੂੰ ਲੱਗਦਾ ਨਹੀਂ ਜਿਹੜਾ ਕੁਛ ਜਿਹੜਾ ਪਰਚਾ ਦਰਜ ਕਰਾਇਆ ਵਾ, ਇਸ ਵਾਧਾ ਹੋਣਾ ਚਾਹੀਦਾ ਕੀ ਕੀ ਮਾਮਲਾ ਸੀ ਆਇਆ ਅੱਜ ਆਏ ਹੋ, ਕੀ ਹੋਇਆ ਕੀ ਹੈ?
ਬਿਲਕੁਲ ਵਾਧਾ ਹੋਣਾ ਚਾਹੀਦਾ, ਬਿਲਕੁਲ ਵਾਧਾ ਹੋਣਾ ਚਾਹੀਦਾ ਵੀਰੇ। ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ RTA report ਮੰਗਵਾਉਣੀ ਚਾਹੀਦੀ ਇਹਨਾਂ ਨੂੰ ਵੀ। ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ, ਅਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਮੈਰਿਜ ਪੈਲੇਸ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ, ਉੱਥੇ ਇਹਨਾਂ ਦੀ ਮੈਰਿਜ ਹੋਈ ਆ। ਅਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ CCTV ਕੈਮਰੇ ਆ ਉਹ 7 ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ, ਅਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਅਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ ਜੀ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਅੱਛਾ, ਤੇ ਮੁੰਡਾ ਫੜ ਕਿਉਂ ਹੋ ਗਿਆ ਮੁੰਡਾ?
ਮੁੰਡੇ ਦੀ ਅਰੈਸਟ ਨਹੀਂ ਪਈ, ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ।
ਤੁਸੀਂ ਗੱਲਬਾਤ ਕੀਤੀ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਮਿਲਿਆ ਸੀ, ਗੱਲਬਾਤ ਹੋਈ ਹੈ ਸਾਡੀ ਪੁਲਿਸ ਨਾਲ।
ਕੀ ਮੰਗ ਕਰਦੇ ਹੋ ਉਹਨਾਂ ਤੋਂ ਜਿਹੜੇ ਹੋਟਲ ਵਾਲੇ ਨੇ ਵਿਆਹ ਕੀਤਾ, ਉੱਥੇ ਵੀ ਦੱਸਿਆ ਨਹੀਂ ਤੁਹਾਡਾ ਆਧਾਰ ਕਾਰਡ ਤੇ ਵਾਈਫ ਆਫ ਲਿਖਿਆ ਹੋਇਆ ਵਾ, ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਵਗੈਰਾ?
ਹਾਂਜੀ
ਗੁਰਦੁਆਰੇ ਆਨੰਦ ਕਾਰਜ ਹੋਏ ਨੇ, ਉਹ ਚੈੱਕ ਨਹੀਂ ਕੀਤਾ ਉਹਨਾਂ ਨੇ?
ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ, ਇਹ ਮਿਲੀ ਭੁਗਤ ਦੇ ਨਾਲ ਹੋਇਆ। ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ, ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਜਾਂ ਪ੍ਰਧਾਨ ਕਹਿ ਰਿਹਾ ਵਾ, ਅਤੇ ਉਹ 'ਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ।
ਤੁਹਾਡਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਬਿਲਕੁਲ ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਰਹੇ, ਬਹੁਤ ਤਰ੍ਹਾਂ ਦੇ ਫੋਨ ਆਏ ਨੇ ਵੀ ਉਹ ਅਕਾਲੀਆਂ ਦੇ ਪ੍ਰਧਾਨ ਇੱਦਾਂ।
ਇਹ ਮੁੰਡੇ ਲੈ ਕੇ
ਹਾਂਜੀ, ਉਹਨਾਂ ਦੀ CCTV ਹੈਗੀ ਜੀ, ਪੂਰਾ ਗੱਡੀ ਦੇ ਵਿੱਚ ਉਹ ਬਕਾਇਦਾ ਲੈ ਕੇ ਗਿਆ ਬਹਿੰਦੇ ਦੀ ਪੂਰੀ ਆਪਣੇ ਕੋਲ DVR ਦੀ CCTV ਪਈ ਹੈ।
ਨੰਬਰ ਪਲੇਟ ਹੋਈ ਸੀ?
ਹਾਂਜੀ, ਉਹਦੀ ਨੰਬਰ ਪਲੇਟ ਫਰਜ਼ੀ ਹੈ ਜੀ। ਦੁੱਗਰੀ ਦਾ ਨੰਬਰ, ਅਸਲੀ ਨੰਬਰ ਇਹਨਾਂ ਦਾ PB 10 GY 6006 ਆ ਅਤੇ ਇਹਦਾ ਬ੍ਰਦਰ ਆ ਸਨੀ, ਸਨੀ 2 ਕੋਈ ਆਪਣਾ ਬਲੌਗਰ ਆ ਅਤੇ ਨਾਲ ਆਪਣਾ ਸੁਰਿੰਦਰ ਬਲੌਗ ਬਣਾਉਂਦੇ ਆ ਅਤੇ ਉਹਦਾ ਰੀਅਲ ਬ੍ਰਦਰ। ਉਹਨਾਂ ਦੇ ਜਿੰਨੇ ਬਲੌਗ ਆ ਸਾਰਿਆਂ 'ਚ ਗੱਡੀ ਯੂਜ਼ ਹੋਈ।
ਤੁਹਾਡੀ ਮੈਰਿਜ ਕਿੰਨਾ ਸਾਲ ਹੋ ਗਏ?
ਮੇਰੀ ਮੈਰਿਜ ਨੂੰ 12 ਸਾਲ ਹੋ ਗਏ ਵੀਰੇ, 11 ਸਾਲ ਦਾ ਮੇਰਾ ਬੱਚਾ ਹੈ।
ਵਿਆਹ 'ਚ ਉਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਸੀ?
ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ 350 ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ।
350 ਬੰਦਾ, ਉਹਨਾਂ ਨੂੰ ਪਤਾ ਨਹੀਂ ਸੀ ਆਲਰੇਡੀ ਵਿਆਹੀ ਹੋਈ ਹੈ?
ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ 494 ਤੇ ਗੱਡੀ ਦੀ ਫੇਕ ਦੀ 67 ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਜੀ ਮੈਮ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਲੜਕੀ ਨੂੰ ਕੋਈ ਵਿਆਹ ਵੂਹ ਦਾ ਮਾਮਲਾ ਸੀ ਸਰ, ਕੀ ਮੈਡਮ ਮਾਮਲਾ ਕੀ ਉਹ?
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/24 ਅੰਡਰ ਸੈਕਸ਼ਨ 380 34 IPC ਤਹਿਤ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ।
ਤੇ ਮੈਡਮ, ਇੱਕ ਹੋਟਲ ਦੇ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਵੀ ਉਹਨਾਂ 'ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ 'ਤੇ ਵੀ, ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ, ਆਧਾਰ ਕਾਰਡ 'ਤੇ ਵਾਈਫ ਆਫ ਲਿਖਿਆ ਹੋਇਆ ਸੀ ਉਹਨਾਂ ਦੇ।
ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ।
ਵਾਧਾ ਕੀਤਾ ਜਾਏਗਾ ਮੈਡਮ ਇਹਦੇ ਵਿੱਚ?
ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਇੱਕ ਮੈਮ, ਇਹਨਾਂ ਦੇ ਆਨੰਦ ਕਾਰਜ ਲੋਕਲ ਹੀ ਹੋਏ ਸੀ ਜਾਂ ਬਾਹਰ ਕਿਤੇ ਸ਼ਹਿਰ 'ਚ ਹੋਏ ਨੇ?
ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰ ਦਾਂਗੇ।
ਬਹੁਤ ਠੀਕ ਹੈ ਜੀ, thank you.